ਇਹ ਬਾਬਾ ਸਾਹਿਬ ਜੀ ਦੇ ਪੋਤਾ ਜੀ।
ਬਹੁਤ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਦਰਸ਼ਨ ਦਿੱਤੇ। ਮੈਂ ਸੰਗਤਾਂ ਨੂੰ ਪਹਿਲਾਂ ਹੀ ਪਿੰਡੋਂ ਸੱਦਿਆ, ਮੈਂ ਕਿਹਾ ਤੁਸੀਂ ਵੀ ਦਰਸ਼ਨ ਕਰ ਲਓ ਆ ਕੇ।
ਬਹੁਤ ਵਧੀਆ ਕੀਤਾ।
ਉੱਚਾ ਚੁੱਕਣ ਲਈ ਆਪਣਾ ਸਾਰਾ ਜੀਵਨ ਲਾ ਦਿੱਤਾ, ਆਪਣਾ ਸਾਰਾ ਪਰਿਵਾਰ ਲਾਇਆ ਵਾ ਵਾਰਿਆ ਉਹਨਾਂ ਨੇ। ਅੱਜ ਉਹਨਾਂ ਦੇ ਪੋਤਰਾ ਸਾਹਿਬ ਜੀ, ਉਹਨਾਂ ਦੇ ਦਰਸ਼ਨ ਕਰਕੇ ਅਸੀਂ ਆਪਣੇ ਆਪ ਨੂੰ ਬੜੇ ਸੁਭਾਗਾਂ ਵਾਲੇ ਸਮਝਦੇ ਹਾਂ, ਕਿਉਂਕਿ ਉਹ ਮਹਾਨ ਸ਼ਖਸੀਅਤ। ਅਸੀਂ ਤਾਂ ਹੁਣ ਪਹਿਲਾਂ ਵੀ ਗੱਲ ਕਰਦੇ ਸੀ ਵੀ ਜਿਨ੍ਹਾਂ ਸਮਿਆਂ ਦੇ ਵਿੱਚ ਪੜ੍ਹਾਈ ਕਰਨੀ ਬੜੀ ਔਖੀ ਸੀ ਸਾਡੇ ਸਮਾਜ ਲਈ, ਹੁਣ ਸਾਨੂੰ ਤਾਂ ਬੱਤੀ ਡਿਗਰੀਆਂ ਤੇ ਇੱਕ ਪਾਸੇ, ਸਾਨੂੰ ਤਾਂ ਦੋ ਡਿਗਰੀਆਂ ਦੇ ਨਾਵਾਂ ਦਾ ਨਹੀਂ ਪਤਾ।
ਜੀ।
ਉਹਨਾਂ ਨੇ ਉਸ ਸਮੇਂ 'ਚ ਬੱਤੀ ਡਿਗਰੀਆਂ ਹਾਸਲ ਕਰਕੇ ਸਮੁੱਚੇ ਸੰਸਾਰ ਨੂੰ ਉੱਚਾ ਚੁੱਕਣ ਲਈ ਆਪਣਾ ਸਾਰਾ ਜੀਵਨ ਲਾਇਆ, ਔਰ ਆਪਾਂ ਸਾਰੀ ਉਮਰ ਵੀ ਉਹਨਾਂ ਦਾ ਦੇਣ ਦੇ ਨਹੀਂ ਸਕਦੇ ਜੋ ਉਹਨਾਂ ਨੇ ਕੁਰਬਾਨੀ ਸਾਡੇ ਲਈ।
ਜੀ।
ਮੈਂ ਤਾਂ ਸਟੇਜਾਂ 'ਤੇ ਵੀ ਕਈ ਵਾਰ ਕਹਿੰਦਾ ਹੁੰਦਾ ਵੀ ਜਿਹੜੀਆਂ ਔਰਤਾਂ, ਕਿਸੇ ਵੀ ਸਮਾਜ ਦੀ ਔਰਤ ਹੋਵੇ, ਜਿਨ੍ਹਾਂ ਸਮਿਆਂ ਦੇ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਉਹਨਾਂ ਸਮਿਆਂ ਦੇ ਵਿੱਚ ਜਿੱਥੇ ਬਾਣੀ ਨੇ ਕਹੇ ਸੋ ਕਿਉ ਮੰਦਾ ਆਖੀ ਜਿਤ ਜੰਮੈ ਰਾਜਾਨ, ਤੇ ਉਹਨਾਂ ਨੂੰ ਕਿਉਂ ਮੰਦਾ ਆਖਦੇ ਜਿਨ੍ਹਾਂ ਦੀ ਕੁੱਖ ਤੋਂ ਪੀਰ ਫਕੀਰ ਰਾਜੇ ਮਹਾਰਾਜੇ ਜਨਮ ਲੈਂਦੇ ਆ, ਉਸ ਔਰਤ ਨੂੰ ਮੰਦਾ ਕਿਉਂ ਆਖਦੇ?
ਨਾ ਦਾ
ਉਸ ਜਿਸ ਸਮੇਂ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਸਮਝਦੇ, ਬਾਬਾ ਸਾਹਿਬ ਜੀ ਨੇ ਉਸ ਔਰਤ ਨੂੰ ਪੈਰ ਦੀ ਜੁੱਤੀ ਤੋਂ ਸਿਰ ਦਾ ਤਾਜ ਬਣਾ ਕੇ ਗਏ ਆ। ਉਹ ਸਿਰ ਦਾ ਤਾਜ ਬਣਾ ਕੇ ਗਏ ਔਰਤ ਨੂੰ। ਸਭ ਸਾਰੇ ਸਮਾਜ ਦੀਆਂ ਔਰਤਾਂ ਜਿਹੜੀਆਂ ਦੇਣਦਾਰ ਹੈ ਬਾਬਾ ਸਾਹਿਬ ਜੀ ਦਾ, ਉਹ ਕਰਜ਼ ਨਹੀਂ ਚੁਕਾ ਸਕਦੀਆਂ। ਔਰ ਅਸੀਂ ਸਾਰੇ ਰਲ ਕੇ ਵੀ, ਮੈਂ ਪੜ੍ਹਦਾ ਸੀ, ਬਾਬਾ ਸਾਹਿਬ ਜੀ ਨੇ ਕਹਿੰਦੇ ਉਹਨਾਂ ਨੇ ਇੱਕ ਨੇ ਕਰੋੜਾਂ ਲੋਕਾਂ ਦੇ ਸੁਪਨੇ ਜਿਹੜੇ ਸੱਚ ਕਰ ਦਿੱਤੇ ਹੈ, ਕਰੋੜਾਂ ਲੋਕਾਂ ਦੇ ਸੁਪਨਿਆਂ ਨੂੰ ਪੂਰਾ ਕੀਤਾ, ਪਰ ਅਸੀਂ ਕਈ ਕਰੋੜਾਂ ਰਲ ਕੇ ਵੀ ਉਹਨਾਂ ਦੇ ਇੱਕ ਦੇ ਸੁਪਨੇ ਨੂੰ ਪੂਰਾ ਨਹੀਂ ਕਰ ਸਕੇ ਅਜੇ ਤੱਕ। ਸਾਨੂੰ ਬੜੀ ਖੁਸ਼ੀ ਹੋਈ ਆ, ਆਪਾਂ ਆਪਣੇ ਆਪ ਨੂੰ ਵੀ ਭਾਗਾਂ ਵਾਲੇ ਸਮਝਦੇ ਹਾਂ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਅੰਸ਼ ਹੈ। ਸਾਨੂੰ ਇਹਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਮਿਲਿਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਇਹਨਾਂ ਨੇ ਆ ਕੇ ਸਾਨੂੰ ਦਰਸ਼ਨ ਦਿੱਤੇ ਆ, ਇਸ ਡੇਰੇ ਵਿੱਚ ਆਪਣੇ ਮੁਬਾਰਕ ਚਰਨ ਪਾਏ ਆ। ਬਹੁਤ ਬਹੁਤ ਧੰਨਵਾਦ ਹੈ। ਸਾਡੇ ਬੀਬੀ ਸੰਤੋਖ ਜੀ ਹੈ, ਦੀਵਾਨਾ ਸਾਹਿਬ ਜੀ ਹੈ, ਨਾਲ ਸਾਡੇ ਬੀਬੀ ਜੀ ਹੈ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਨਾਲ ਲੈ ਕੇ ਆਏ ਹੋ।
ਇੱਕ ਮੇਰਾ ਹੋਰ ਛੋਟਾ ਜਿਹਾ ਸਵਾਲ ਹੈ ਕਿ ਜਿੱਦਾਂ ਬਾਕੀ ਜਿਹੜੀਆਂ ਪਾਰਟੀਆਂ ਹੈਗੀਆਂ, ਬਾਬਾ ਸਾਹਿਬ bhim rao ambedkar ਜੀ ਦੀ ਬਦੌਲਤ ਅੱਜ ਉਹ ਚੋਣਾਂ ਲੜਦੀਆਂ ਔਰ ਲੜਦੀਆਂ ਆ ਰਹੀਆਂ ਨੇ ਅਤੇ ਉਹ ਬਾਬਾ ਸਾਹਿਬ ਦਾ ਨਾਂ ਲੈ ਕੇ ਜਿੱਤਦੀਆਂ ਆ ਰਹੀਆਂ ਨੇ।
ਕੋਟਨ ਕੋਟ ਧੰਨਵਾਦ ਜੀ।
ਅੱਜ ਹਲਕਾ Hoshiarpur ਤੋਂ ਚੋਣਾਂ ਸੰਬੰਧੀ ਬਾਬਾ ਸਾਹਿਬ bhim rao ambedkar ਜੀ ਦੇ ਪੋਤਰਾ yashwant ambedkar ਜੀ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਆ, ਉਹਨਾਂ ਦਾ ਬਲੱਡ ਹੈ, ਉਹਨਾਂ ਦਾ ਖੂਨ ਹੈ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਆਪਾਂ ਤਾਂ ਕਹਿੰਦੇ ਵੀ ਸਾਰਿਆਂ ਨੂੰ ਰਲ ਕੇ ਹੰਭਲਾ ਮਾਰਨਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਠੀਕ ਹੈ, ਸਾਰੇ ਸਮਾਜ ਨੂੰ ਰਲ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਬਸ।
ਧੰਨਵਾਦ ਜੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।